I don't ever slow up, no I don't take shit. I got no love for the fakeness. If you wanna play tough and wanna hate this, I'll always show up.
I don't ever slow up, no I don't take shit. I got no love for the fakeness. If you wanna play tough and wanna hate this, I'll always show up and make a statement. I don't ever slow up, no I don't take shit. I got no love for the fakeness. If you wanna play tough and wanna hate this, I'll always show up and make a statement.
ਹਾਂਜੀ, ਮੇਰੇ ਵੀਰਾਂ, ਭੈਣਾਂ, ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਆਸ ਕਰਦੇ ਹਾਂ ਮੇਰੇ ਸਾਰੇ ਭੈਣ ਭਰਾ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਸਾਰੇ ਆਪੋ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ। ਟੋਏ ਪੱਟ ਤੇ ਇਹਨਾਂ ਨੇ ਸੱਚ ਕੱਲ੍ਹ ਸੜਕ ਤੇ, ਜਿਵੇਂ ਪੱਟੇ ਨਹੀਂ ਹੋਏ ਹੈਗੇ, ਜਮੀ ਖਾਲੀ ਕਰਦੇ ਟੋਏ। ਜਿਹੜੇ ਸੜਕਾਂ ਥੋੜ੍ਹੀਆਂ ਖਰਾਬ ਹੋ ਜਾਂਦੀਆਂ ਨੇ, ਉਹਨਾਂ ਦੇ ਵਿੱਚ ਥੋੜ੍ਹੇ ਥੋੜ੍ਹੇ ਪੱਚ ਜਿਹੇ ਲਾ ਦਿੰਦੇ ਨੇ ਸੜਕਾਂ ਵਾਲੇ, ਪਰ ਮੇਰੇ ਹਿਸਾਬ ਨਾਲ ਤਾਂ ਸੜਕ ਸਾਰੀ ਦੁਬਾਰਾ ਬਣਨੀ ਚਾਹੀਦੀ ਆ। ਪੱਚ ਜਿਹੇ ਲਾਉਣੇ ਕੋਈ ਪੱਕਾ ਹੱਲ ਨਹੀਂ ਹੈਗਾ। ਆਹ ਦੇਖ ਹੁਣ ਕੱਢ ਤੇ ਇਹਨਾਂ ਨੇ, ਤੇ ਇੱਥੇ ਹੁਣ ਇਹਨਾਂ ਨੇ ਫਿਰ ਮਾੜੀ ਮਾੜੀ ਜਿਹੀ ਲੁੱਕ ਭਰ ਜਾਣੀ ਆ। ਪੱਕਾ ਹੱਲ ਤਾਂ ਇਹ ਬਣਦਾ ਨਹੀਂ ਹੈਗਾ, ਥੋੜ੍ਹਾ ਜਿਹਾ ਕੰਮ ਵਧੀਆ ਤਰੀਕੇ ਨਾਲ ਕਰਨਾ ਚਾਹੀਦਾ ਵਾ। ਆਪਾਂ ਨਿਰਾ ਪੂਰਾ ਆਪਾਂ ਸਰਕਾਰਾਂ ਨੂੰ ਦੋਸ਼ ਦਿੰਦੇ ਰਹਿੰਦੇ ਹਾਂ ਵੀ ਸਰਕਾਰਾਂ ਨਹੀਂ ਕੰਮ ਕਰਦੀਆਂ, ਸਰਕਾਰਾਂ ਨਹੀਂ ਕੰਮ ਕਰਦੀਆਂ। ਪਰ ਮੈਨੂੰ ਲੱਗਦਾ ਵੀ ਵਿੱਚ ਜਿਹੜੇ ਅੱਗੇ ਠੇਕੇਦਾਰ ਨੇ, ਉਹ ਵੀ ਆਪਣਾ ਕੰਮ ਪ੍ਰੋਪਰ ਤਰੀਕੇ ਨਾਲ ਨਹੀਂ ਕਰਦੇ। ਸਰਕਾਰ ਤਾਂ ਆਪਣੇ ਵੱਲੋਂ ਪੂਰਾ ਜ਼ੋਰ ਲਾ ਰਹੀ ਹੈ, ਜਿੰਨਾ ਕੁ ਹੁੰਦਾ ਕੰਮ ਕਰਦੀ ਆ। ਬਾਕੀ ਤਿਉਹਾਰਾਂ ਦਾ ਹੁਣ ਸੀਜ਼ਨ ਚੱਲ ਪਿਆ ਵਾ। 2 ਤਰੀਕ ਨੂੰ ਮੈਨੂੰ ਲੱਗਦਾ ਦੁਸਹਿਰਾ ਹੁੰਦਾ ਹਨਾ, ਨਾਲੇ ਗਾਂਧੀ ਜਯੰਤੀ ਆ, ਦੁਸਹਿਰਾ। ਚੱਲ ਛੁੱਟੀ ਇੱਕੇ ਹੋ ਗਈ, ਮਰਜ ਹੋ ਗਈ ਛੁੱਟੀ ਇਹ ਤਾਂ, ਨਹੀਂ ਦੋ ਛੁੱਟੀਆਂ ਹੋ ਜਾਣੀਆਂ ਸੀਗੀਆਂ। ਹੁਣ ਤਾਂ ਬਾਜ਼ਾਰਾਂ 'ਚ ਵੀ ਪੂਰਾ ਭੀੜ ਭੜੱਕਾ ਰਹਿਣ ਲੱਗ ਗਿਆ ਤਿਉਹਾਰਾਂ ਕਰਕੇ। ਕੱਲ੍ਹ ਪੂਰੀ ਭੀੜ ਸੀਗੀ ਬਾਜ਼ਾਰ 'ਚ। ਆਹੋ।
ਦੀਵਾਲੀ ਤੱਕ।
ਧੱਕਾ ਪੈਂਦਾ ਸੀ ਕੱਲ੍ਹ, ਪੂਰਾ ਗਾਹ ਪੈਂਦਾ ਸੀਗਾ।
ਇਹੀ ਤਾਂ ਵੱਡਾ ਤਿਉਹਾਰ ਹੁੰਦਾ ਦੀਵਾਲੀ।
ਦੀਵਾਲੀ, ਦੁਸਹਿਰਾ, ਹਾਂ, ਇਹੀ ਹੁੰਦਾ ਸਾਰਿਆਂ ਨੂੰ ਭਾਈ ਆਪੋ ਆਪਣਾ ਹੁੰਦਾ ਵਾ। ਦੁਕਾਨਦਾਰਾਂ ਦਾ ਵੀ ਹੁਣ ਸੀਜ਼ਨ ਆ, ਦੁਕਾਨਦਾਰਾਂ ਨੇ ਵੀ ਜਿਨ੍ਹਾਂ ਨੇ ਹੁਣ ਬੰਬ ਪਟਾਕੇ ਜਾਂ ਹੋਰ ਰੇਹੜੀਆਂ ਰੂੜੀਆਂ ਲਾ ਕੇ ਖੜ੍ਹਨਾ, ਜਾਂ ਵੱਡੇ ਦੁਕਾਨਦਾਰਾਂ ਦਾ ਵੀ ਸੀਜ਼ਨ ਆ, ਜਿਨ੍ਹਾਂ ਨੇ ਹੁਣ ਸੇਲਾਂ ਸੂਲਾਂ ਲਾ ਦਿੰਦੇ ਹੁੰਦੇ ਨੇ, ਹਨਾ, ਇਲੈਕਟ੍ਰੋਨਿਕ ਸਮਾਨ, ਮੋਟਰਸਾਈਕਲ, ਸਕੂਟਰ, ਸਾਰਾ ਕੁਝ ਹੀ ਹੁੰਦਾ ਵਾ ਲਗਭਗ। ਸਾਰੇ ਕੰਮ ਸੇਲਾਂ ਸੂਲਾਂ ਦੇ ਆਧਾਰ ਤੇ ਚੱਲਦਾ ਵਾ। ਵਧੀਆ ਗੱਲ ਆ, ਹਰੇਕ ਦਾ ਕਾਰੋਬਾਰ ਚੱਲਣਾ ਚਾਹੀਦਾ ਵਾ। ਵਾਹਿਗੁਰੂ ਭਲੀ ਕਰੇ ਕਰਤਾਰ। ਸਤਿਨਾਮ ਸ਼੍ਰੀ ਵਾਹਿਗੁਰੂ ਮਹਾਰਾਜ, ਦਾਤਾ ਜੀ ਬਖਸ਼ਣਹਾਰ ਨੇ।
ਗੁਰੂ ਨਾਨਕ ਦੇਵ ਮਾਰਗ, ਜੀ ਆਇਆਂ। ਇਹ ਰਸਤਾ ਬਹੁਤ ਸੋਹਣਾ ਬਣਾਇਆ ਹੋਇਆ ਵਾ। ਆਹ ਲਾਈਟਾਂ ਲੱਗੀਆਂ ਹੋਈਆਂ
ਲਾਈਟਾਂ ਲੱਗੀਆਂ ਹੋਈਆਂ ਨੇ।
ਕਿੰਨੇ ਸੋਹਣੇ ਲੱਗਦੇ ਆ ਲਾਈਟਾਂ, ਵਧੀਆ ਤਰੀਕੇ ਨਾਲ, ਵਧੀਆ ਤਰੀਕੇ ਨਾਲ ਸਾਫ਼ ਸੁਥਰਾ।
ਰਾਤ ਨੂੰ ਸੋਹਣੀਆਂ ਲੱਗਦੀਆਂ ਹੋਣਗੀਆਂ।
ਜਿਹਨੇ ਘੁੰਮਣ ਘੁੰਮਣ ਜਾਣਾ ਉਹਦੇ ਲਈ ਵਧੀਆ ਹੈ ਨਾ, ਸੈਰ ਸੂਰ ਕਰਨੇ ਵਾਲਿਆਂ ਨੂੰ।
ਹੂੰ। ਨਹੀਂ, ਪਿੰਡ ਦੇ ਲੋਕਾਂ ਲਈ ਵੀ ਇਹ ਰਸਤਾ ਠੀਕ ਆ।
ਹਾਂ ਨਹੀਂ, ਉਹ ਤਾਂ ਠੀਕ ਹੈ, ਜੇ ਸੈਰ ਸੂਰ ਕਰਨੀ ਆ ਉਹਨਾਂ ਲਈ ਤਾਂ ਬਾਹਲਾ ਵਧੀਆ, ਸਾਫ਼ ਜਿਹਾ ਖਾਲੀ ਰਸਤਾ ਹੋਊ ਇੱਥੇ।
ਸ਼ਾਰਟਕੱਟ ਜਿਹਾ। ਹੂੰ।
ਇਫਕੋ ਜੇ ਕਿਸੇ ਭੈਣ ਭਰਾ ਦੇ ਪਤਾ ਜਾਣਾ, ਇੱਥੋਂ ਦਵਾਈ ਲੈ ਸਕਦੇ। ਬੈਨਰ ਲਾਇਆ ਹੋਇਆ ਇਹਨਾਂ ਨੇ ਲਿਖ ਕੇ।
ਮੀਸ਼ੋ ਵਾਲਿਆਂ ਦਾ ਪ੍ਰੋਡਕਟ ਆਇਆ ਹੀ ਨਹੀਂ ਨਾ ਫਿਰ।
ਮੀਸ਼ੋ ਵਾਲਿਆਂ ਦੀ ਤਾਂ ਡਿਲੀਵਰੀ ਬਹੁਤ ਗੰਦੀ,
ਵਧੀਆ ਨਹੀਂ ਹੈਗੀ ਡਿਲੀਵਰੀ।
ਡਿਲੀਵਰੀ ਬਹੁਤ ਗੰਦੀ ਆ ਡਿਲੀਵਰੀ।
ਪ੍ਰੋਡਕਟ ਵਧੀਆ ਹੁੰਦੇ ਨੇ, ਡਿਲੀਵਰੀ ਨਹੀਂ ਵਧੀਆ।
ਨਾ, ਪ੍ਰੋਡਕਟ ਵੀ ਐਸੇ ਵੈਸੇ ਹੁੰਦੇ ਨੇ, ਕਦੇ ਵਧੀਆ ਆ ਜਾਂਦੇ ਨੇ, ਕਦੇ ਨਹੀਂ ਵੀ ਆਉਂਦੇ ਹੈਗੇ।
ਨਹੀਂ, ਪ੍ਰੋਡਕਟ ਤਾਂ ਠੀਕ ਹੁੰਦੇ ਨੇ।
ਕੋਈ ਪੱਕੀ ਗੱਲ ਨਹੀਂ।
ਇਸ ਵਾਰ ਤਾਂ ਉਹਨਾਂ ਨੇ ਧੋਖਾ ਜਿਹਾ ਹੀ ਕਰਤਾ।
ਧੋਖੇ ਵਰਗਾ ਧੋਖਾ ਲੈ, ਰਾਤ ਨੂੰ 6 ਵਜੇ, 6:30 ਵਜੇ ਲੈ ਕੇ ਆਏ।
ਪਹਿਲਾਂ ਆਉਣੀ ਸੀ ਡਿਲੀਵਰੀ 16 ਤਰੀਕ ਦੀ, ਉਹ ਨਹੀਂ ਆਈ।
ਹੂੰ।
ਕਹਿੰਦੇ ਜੀ ਆਊਗੀ 19 ਤਰੀਕ ਨੂੰ।
ਫਿਰ ਪਤਾ ਨਹੀਂ 19 ਨੂੰ ਆਈ ਫਿਰ।
19 ਦੇ ਦਿਨ ਵੇਟ ਕਰਦੇ ਰਹੇ, 19 ਨੂੰ ਵੀ ਨਹੀਂ ਆਈ।
ਅੱਛਾ।
ਕਹਿੰਦੇ ਅੱਗੇ ਕਰਤੀ, ਕਹਿੰਦੇ ਜੀ ਆਊ 22 ਨੂੰ।
ਹਾਂ।
22 ਨੂੰ ਵੀ ਨਹੀਂ ਆਈ।
ਹਾਂ।
22 ਤੋਂ 2 ਦਿਨ ਹੋਰ ਵਧਾਤੇ।
ਅੱਛਾ।
ਪਰਸੋਂ ਆਈ ਸੀ, ਪਰਸੋਂ ਆਈ ਸੀ ਡਿਲੀਵਰੀ।
ਪਰਸੋਂ ਹੀ ਸੀ ਸ਼ਾਇਦ ਜ਼ਿਆਦਾ।
ਆਈ ਵੀ ਰਾਤ ਦੇ 6 ਵਜੇ। ਦੱਸੋ ਹੁਣ 6 ਵਜੇ ਕਿਹੜਾ ਜਾਵੇ ਇੱਥੇ ਲੈਣ।
ਫਿਰ ਮੈਂ ਉਹਨਾਂ ਨੂੰ ਕਿਹਾ ਵੀ ਚੱਲ ਵੀ ਫਲਾਨੇ ਥਾਂ ਤੋਂ ਤੁਹਾਡੇ ਤੋਂ ਬੰਦਾ ਫੜ ਲੈਂਦਾ, ਵੀ ਉਹਨੂੰ ਫੜਾ ਦਿਓ ਹਨਾ ਦੁਕਾਨ 'ਤੇ। ਕਹਿੰਦਾ ਜੀ ਠੀਕ ਆ ਜੀ, ਫੜਾ ਦਿੰਦੇ ਹਾਂ। ਮੈਂ ਕਿਹਾ ਜੀ ਤੁਸੀਂ ਆਪਣਾ ਉਹ ਗੂਗਲ ਪੇ ਵਾਲਾ ਦੱਸ ਦਿਓ ਵੀ ਤੁਹਾਨੂੰ ਪੇਮੈਂਟ ਕਰ ਦਿੰਦੇ ਹਾਂ, ਜਾਂ ਜਿਹੜਾ ਤੁਹਾਡੇ ਇਹ ਮੀਸ਼ੋ ਵਾਲਿਆਂ ਦਾ ਵੀ ਉਹਨਾਂ ਨੂੰ ਸਿੱਧੀ ਪੇਮੈਂਟ ਕਰ ਦਿੰਦੇ ਹਾਂ ਹਨਾ। ਕਹਿੰਦਾ ਮੇਰੇ ਕੋਲ ਤਾਂ ਫੋਨ ਹੀ ਨਹੀਂ ਹੈਗਾ, ਮੇਰੇ ਕੋਲ ਤਾਂ ਫੋਨ ਹੀ ਦੂਸਰਾ ਵਾਲੇ ਦੱਸ। ਕਹਿੰਦਾ ਤੁਸੀਂ ਉਹਨਾਂ ਨੂੰ ਕਰ ਦਿਓ ਜਿਹਨੇ ਫੜਨਾ, ਉਹ ਸਾਨੂੰ ਕੈਸ਼ ਦੇ ਦੇਣਗੇ। ਫਿਰ ਮੈਂ ਉਹਨੂੰ ਪੁੱਛਿਆ, ਉਹ ਕਹਿੰਦਾ ਮੇਰੇ ਕੋਲ ਕੈਸ਼ ਹੈ ਨਹੀਂ ਗਾ, ਵੀ ਮੇਰੇ ਕੋਲ ਵੀ ਗੂਗਲ ਪੇ ਨਹੀਂ। ਕੀ ਕਰੂ ਬੰਦਾ? ਦਿੱਤੀ ਨਹੀਂ ਨੇ ਮਸ਼ੀਨਾਂ ਜੀ।
ਪਰ ਐਮਾਜ਼ੋਨ ਦੀ ਬੈਸਟ ਹੈ। ਐਮਾਜ਼ੋਨ ਦਾ ਪ੍ਰੋਪਰ ਟਾਈਮ ਹੁੰਦਾ, ਪ੍ਰੋਪਰ ਦਿਨ ਹੁੰਦਾ, ਜਿੰਨੇ ਵਜੇ ਉਹਨਾਂ ਨੇ ਕਿਹਾ ਤਾਂ ਉਨੇ ਵਜੇ ਆਪ ਫੜਾ ਕੇ ਜਾਂਦੇ ਨੇ।
ਐਮਾਜ਼ੋਨ ਵਾਲੇ ਆਪਣੇ ਕੋਲ ਆਉਂਦੇ ਨਹੀਂ ਹੁੰਦੇ। ਐਮਾਜ਼ੋਨ ਵਾਲੇ ਕਿ ਫਲਿੱਪਕਾਰਟ ਵਾਲੇ ਸਾਰੇ ਵਧੀਆ ਨੇ, ਸਾਰੇ ਵਧੀਆ ਨੇ ਲਗਭਗ।
ਪਰ ਇਹ ਨਹੀਂ ਵਧੀਆ ਹੈਗੇ।
ਫਿਰ ਮੈਨੂੰ ਗੁੱਸਾ ਚੜ੍ਹ ਜਾਂਦਾ, ਫਿਰ ਤੂੰ ਕਹਿੰਦੇ ਗੁੱਸਾ ਕਰਦੇ, ਗੁੱਸਾ ਕਿਉਂ ਨਾ। ਇੱਕ ਵਾਰੀ ਮੈਨੂੰ ਕਿੰਨੀ ਦੂਰ ਬੁਲਾ ਲਿਆ ਸੀ, ਉੱਥੋਂ ਮੁੜ ਕੇ ਆਇਆ ਮੈਂ, ਉਹਨਾਂ ਨੇ ਦਿੱਤੀ ਨਹੀਂ ਸੀ ਡਿਲੀਵਰੀ। ਆਪ ਉੱਥੋਂ ਫਿਰ ਫੋਨ ਹੀ ਚੱਕਣੋਂ ਹਟ ਗਿਆ।
ਹੂੰ। ਮੰਜੀ ਸਾਹਿਬ ਕਹਿੰਦੇ ਜੀ ਆ ਜਾਓ ਲੈ, ਉੱਥੋਂ ਆ ਕੇ ਲੈ ਜਾਓ।
ਹਾਂ,
ਐਡਰੈਸ ਪਿਆਲ ਦਾ ਭਰਿਆ ਹੋਇਆ। ਕਹਿੰਦੇ ਸੀ ਤੁਸੀਂ ਮੰਜੀ ਸਾਹਿਬ ਆ ਕੇ ਲੈ ਜਾਓ। ਚਲੇ ਮੰਜੀ ਸਾਹਿਬ ਵੀ ਚਲੇ ਗਏ। ਕਹਿੰਦੇ ਲੈ ਆਉਂਦੇ ਆ ਜਾ ਕੇ, ਉੱਥੋਂ ਵੀ ਨਹੀਂ ਦੇ ਕੇ ਗਏ।
ਉੱਥੋਂ ਫੋਨ ਹੀ ਬੰਦ ਕਰ ਲਿਆ, ਫੋਨ ਹੀ ਨਹੀਂ ਚੱਕਿਆ ਉੱਥੋਂ। ਮੈਂ ਘੱਟੋ ਘੱਟ 20-25 ਫੋਨ ਕਰਤੇ, ਫੋਨ ਹੀ ਨਹੀਂ ਚੱਕਿਆ ਉਹਨਾਂ ਨੇ। ਇੰਨੀ ਮਾੜੀ ਡਿਲੀਵਰੀ, ਮੇਰਾ ਤਾਂ ਜਦਾਂ ਹੀ ਨਹੀਂ ਮਨ ਕਰਦਾ, ਤੂੰ ਫਿਰ ਬੁੱਕ ਕਰ ਦਿੰਦੀ ਹੁੰਦੀ ਆ। ਜਿੰਨੀ ਵਾਰ ਵੀ ਹੋਇਆ, ਹਰੇਕ ਵਾਰ ਇਹਨਾਂ ਨੇ ਸ਼ਨੀਵਾਰ ਨੂੰ ਦੇਣ ਆਉਂਦੇ ਨੇ, ਹਰੇਕ ਵਾਰ। ਤਰੀਕ ਕਿਹੜੀ ਹੁੰਦੀ, ਡਿਲੀਵਰੀ ਦੇਣ ਆਉਣਗੇ ਸ਼ਨੀਵਾਰ ਨੂੰ।
ਉਹ ਆਪਦਾ ਲੋਟ ਦੇਖਦੇ ਨੇ ਨਾ।
ਯਾਰ, ਆਪਦੇ ਲੋਟ ਵਾਲੀ ਤਾਂ ਨਹੀਂ ਗੱਲ ਹੈਗੀ। ਜੇ ਆਪਦਾ ਲੋਟ ਦੇਖਦੇ, ਚਲ ਆਪਦਾ ਵੀ ਦੇਖ ਲਓ। ਫਿਰ ਅਸੀਂ ਤੁਹਾਨੂੰ ਕਹਿੰਦੇ ਵੀ ਡਿਲੀਵਰੀ ਭਾਈ, ਡਿਲੀਵਰੀ ਕਿਸੇ ਨੂੰ ਫੜਾ ਦਿਓ ਹਨਾ, ਅਸੀਂ ਜੇ ਪੇਮੈਂਟ ਕਰ ਦਿੰਦੇ ਹਾਂ ਤੁਹਾਨੂੰ।
ਤਾਂ ਹੀ ਸ਼ਨੀਵਾਰ ਨੂੰ ਆਉਂਦੇ ਨੇ।
ਫਿਰ ਪੇਮੈਂਟ ਵੀ ਨਹੀਂ ਹੁੰਦੀ ਹੈਗੀ, ਕਹਿੰਦੇ ਜੀ ਫੋਨ ਨਹੀਂ ਸਾਡੇ ਕੋਲ।
ਸਾਡੇ ਹੁੰਦੇ ਆਉਂਦੇ ਹੀ ਨਹੀਂ ਕਦੇ।
ਫਿਰ ਕਹਿੰਦੇ ਸਾਡੇ ਕੋਲ
ਅਸੀਂ 5 ਵਜੇ ਤੱਕ ਵੀ ਵੇਟ ਕਰਦੇ ਰਹਿੰਦੇ ਹਾਂ।
ਗੂਗਲ ਪੇ ਵਾਲਾ ਫੋਨ ਨਹੀਂ ਹੈਗਾ।
ਆਉਂਦੇ ਵੀ ਫਿਰ ਲੇਟ ਆ, ਉਹ ਦੇ ਕੇ ਨਹੀਂ ਜਾਂਦੇ।
ਫਿਰ ਕਹਿੰਦੇ ਸਾਡੇ ਕੋਲ ਗੂਗਲ ਪੇ।
ਸ਼ਾਮ ਨੂੰ ਜਾ ਕੇ ਜਦੋਂ ਅਸੀਂ ਘਰੇ ਪਹੁੰਚ ਜਾਂਗੇ, ਫਿਰ ਕਹਿੰਦੇ ਜੀ ਤੁਹਾਡਾ ਪਾਰਸਲ ਸੀ। ਹੁਣ ਐਵੇਂ ਹੀ ਕੀਤਾ ਇਹਨਾਂ ਨੇ। ਪਾਰਸਲ ਪਹਿਲਾਂ ਤਾਂ ਦੇ ਕੇ ਆ ਕੀ ਗਿਆ ਸੀ ਸਾਡੇ ਕੋਲ, ਇੱਕ ਪਾਰਸਲ ਫੜਾ ਗਿਆ, ਕਹਿੰਦਾ ਜੀ ਵੱਡਾ ਪਾਰਸਲ ਤੁਸੀਂ ਜਿਹੜਾ ਮੰਗਾਇਆ ਹੋਇਆ ਉਹ ਦੁਕਾਨ ਤੇ ਪਿਆ। ਕਹਿੰਦਾ ਤੁਹਾਡਾ ਹੀ ਆ। ਅਸੀਂ ਕਿਹਾ ਸਾਡਾ ਹੀ ਆ। ਕਹਿੰਦਾ ਕੱਲ੍ਹ ਨੂੰ ਫੜਾ ਕੇ ਜਾਊਂਗਾ। ਕੱਲ੍ਹ ਤੋਂ ਬਾਅਦ 15 5 ਦਿਨ ਉਹਨੇ ਕੱਢ ਤੇ, ਪਰ ਫੜਾ ਕੇ ਹੀ ਨਹੀਂ ਗਿਆ।
16 ਤਰੀਕ ਨੂੰ ਦੋ ਦੋ ਆਉਣੇ ਸੀਗੇ ਹਨਾ, 16 ਤਰੀਕ।
16 ਨੂੰ ਦੋ ਆਉਣੇ ਸੀ, 17 ਨੂੰ ਇੱਕ ਆਉਣਾ ਸੀ।
ਇੱਕ ਫੜਾ ਗਿਆ ਸੀ। ਨਹੀਂ ਨਹੀਂ, 17 ਨੂੰ ਨਹੀਂ ਸੀ ਹੋਣਾ, 16 ਨੂੰ ਦੋ ਆਉਣੇ ਸੀਗੇ।
ਨਹੀਂ, ਜਿਹੜਾ
ਉਹ 16 ਨੂੰ ਇੱਕ ਫੜਾ ਗਿਆ ਸੀ ਪਰਸ, ਪਰ ਉਹ ਜਿਹੜਾ ਦੂਸਰਾ ਆਰਡਰ ਸੀ ਉਹ ਨਹੀਂ ਫੜਾ ਕੇ।
ਉਹ 17 ਨੂੰ ਦੇ ਕੇ ਗਿਆ।
ਹਾਂ, 17 ਨੂੰ ਕਿੱਥੇ ਦੇ ਕੇ ਗਿਆ? ਉਹ ਤਾਂ ਹੁਣ 22 ਤਰੀਕ ਨੂੰ ਆਇਆ।
ਨਹੀਂ, ਉਹ ਮੇਰਾ ਪਰਸ 17 ਨੂੰ ਆ ਗਿਆ ਸੀ, ਜਿਹੜਾ ਆਪਾਂ ਉਹ LED।
ਅੱਛਾ। ਹਾਂ, ਉਹਨੇ ਸੱਚ 16 ਨੂੰ ਹੀ ਸੀਗਾ, ਪਰ ਫੜਾ ਕੇ 17 ਨੂੰ ਗਏ।
ਹਾਂ, ਫੜਾ ਕੇ, ਹਾਂ, ਉਹ ਚੇਂਜ ਕਰ ਵੀ ਤੁਹਾਡਾ ਇੱਕ ਪਾਰਸਲ ਹੋਰ ਪਿਆ, ਜਾਂ ਤਾਂ ਉਹ ਆਪ ਰੱਖ ਗਏ।
ਨਾਲੇ ਉਹ ਆਪਾਂ ਨੂੰ ਕਹਿ ਕੇ ਗਿਆ ਵੀ ਹਾਂ ਤੁਹਾਡਾ ਉਹ ਦੂਸਰਾ ਫੜਾ ਜਾ।
ਨਹੀਂ, ਜਿੱਥੋਂ ਤੱਕ ਮੈਨੂੰ ਲੱਗਦਾ ਵੀ ਉਹਨਾਂ ਦਾ ਆਪ ਹੀ ਦਾ ਹੀ ਮਨ ਬਦਲ ਗਿਆ,
ਆਪ ਰੱਖ ਗਏ ਹੋਣਗੇ, ਹੋ ਸਕਦਾ ਵਾ।
ਉਹ ਆਪ ਹੀ ਰੱਖ ਗਏ, ਕਿਉਂਕਿ ਹੁੰਦੇ ਇਹੋ ਜਿਹੇ ਬਹੁਤ।
ਕਰਦੇ ਨੇ।
ਜਿਹੜੇ ਮੈਂ ਫਸਟ ਪਾਰਸਲ ਮੰਗਾਇਆ ਸੀ ਨਾ, ਪਹਿਲੀ ਗੱਲ ਇਹ ਹੈ ਵੀ ਇਹਨਾਂ ਦੀ ਕਦੇ ਇਹਨਾਂ ਨੂੰ ਓਪਨਿੰਗ ਨਹੀਂ ਕਰਨੀ ਚਾਹੀਦੀ।
ਇੱਕ ਵਾਰੀ ਅਸੀਂ ਗੱਦਾ ਮੰਗਾਇਆ ਸੀਗਾ ਨਾ।
ਉਹ ਖੁੱਲ੍ਹਾ ਸੀ, ਉਹ ਖੋਲ੍ਹ ਕੇ ਦੇਖਿਆ ਹੋਇਆ ਸੀ ਵੀ ਕੀ ਚੀਜ਼ ਹੈ ਵਿੱਚ।
ਖੁੱਲੇ। ਹਾਂ,
ਫਿਰ ਕਾਹਦੇ ਪਾਰਸਲ ਹੋਏ ਵੀ ਕਾਹਦੇ, ਫਿਰ ਤਾਂ ਕੋਈ ਉਹ ਨਹੀਂ ਰਿਹਾ ਹੈਗਾ ਇਹਨਾਂ ਤੇ, ਵਿੱਚੋਂ ਖੋਲ੍ਹ ਕੇ ਹੀ ਦੇਖਣੇ ਆ ਜੇ।
ਕਈ ਵਾਰੀ ਆਪਾਂ ਦੇਖਿਆ ਨੀ, ਉੱਥੇ ਬੂਟ ਬਾਟ ਵੀ ਚੇਂਜ ਕਰਦੇ ਹੁੰਦੇ ਨੇ, ਸਿੱਟੇ ਪਏ ਹੁੰਦੇ ਆ, ਡੱਬੇ ਸਿੱਟੇ ਪਏ ਅੰਦਰ ਖਾਲੀ ਕਰਕੇ, ਉਹੀ ਡੱਬਿਆਂ 'ਚ ਚੇਂਜ ਕਰਕੇ ਬੂਟ ਹੋਰ ਪਾ ਜਾਂਦੇ ਨੇ, ਓਰੀਜਨਲ ਪ੍ਰੋਡਕਟ ਕੱਢ ਲੈਂਦੇ ਨੇ।
ਚੇਂਜ ਡੱਬੇ ਰਸਤੇ 'ਚ ਖੜ ਕੇ ਸਿੱਟਣ ਲੱਗੇ ਹੋਏ ਸੀ,
ਕਰਦੇ ਨੇ ਇਦਾਂ ਦੇ ਕੰਮ ਹੁੰਦੇ, ਚੱਲਦੇ ਨੇ। ਆਪਾਂ ਤਾਂ ਅੱਖੀਂ ਦੇਖੇ ਨੇ, ਉਹ ਤਾਂ ਮੋੜ ਤੇ ਕੱਢਣ ਲੱਗੇ ਹੋਏ ਸੀ, ਦੇਖ ਲਓ। ਡੱਬੇ ਵੀ ਸਿੱਟੇ ਹੋਏ ਸੀ ਉਹਨਾਂ ਨੇ ਬੂਟਾਂ ਦੇ, ਨਵੇਂ ਬੂਟਾਂ ਦੇ ਡੱਬੇ ਸਿੱਟੇ ਹੋਏ ਸੀ।
ਡੱਬੇ ਵੀ ਸਿੱਟੇ ਹੋਏ ਸੀ, ਖੜਾ ਵੀ ਸੀ ਕਰਨ ਲੱਗਿਆ ਹੋਇਆ ਸੀ ਨਾਲੇ ਕੱਟ।
ਹਾਂ, ਨਵੇਂ ਬੂਟਾਂ ਦੇ ਡੱਬੇ ਸੀਗੇ।
ਫਿਰ ਇਹਦਾ ਮਤਲਬ ਜੋ ਕਦੇ ਵੀ ਕੁਛ ਮੰਗਾਵੋ ਹੀ ਨਾ ਹਨਾ,
ਚੱਲਣ ਮੰਗਾਉਣੇ ਤਾਂ ਹੈਗੇ ਆ ਪਰ ਹਾਂ,
ਕਿਉਂਕਿ ਹੇਰਾ ਫੇਰੀ ਤਾਂ ਹੋ ਹੀ ਜਾਂਦੀ ਹੈ ਵਿੱਚ। ਹੁਣ ਆਹ ਜੋ ਮੰਗਾਇਆ ਸੀਗਾ LED ਦਾ, ਇਹਦਾ ਵਧੀਆ ਸੀਗਾ, ਇਹ ਇਹਨਾਂ ਦਾ ਆਪਣਾ ਹੀ ਮਨ ਬਦਲ ਗਿਆ ਵੀ ਦੇਣੀ ਨਹੀਂ ਪਾਰਸਲ ਇੰਨਾ ਲੇਟ, 15 ਦਿਨ ਹੋ ਗਏ ਸੀ, 15 ਦਿਨ।
ਇੱਕ ਵਾਰੀ ਆਪਾਂ ਨੇ ਯਾਦ ਆ ਕਿੰਨਾ ਚਿਰ ਹੋ ਗਿਆ ਜਦ ਆਪਾਂ ਗੱਦਾ ਮੰਗਾਇਆ ਸੀਗਾ, ਕਹਿੰਦੇ ਜੀ ਸਾਡਾ ਤਾਂ ਗੱਦੇ ਦਾ ਐਕਸੀਡੈਂਟ ਆ।
ਹਾਏ, ਗੱਦੇ ਅਸੀਂ ਦੋ ਮੰਗਾਈ ਵੀ ਦੋ ਵਾਰ, ਦੀਵਾਲੀ ਵੀ ਤੀਜੀ ਆ ਗਈ। ਪਹਿਲਾ ਪਾਰਸਲ ਹੀ ਨਹੀਂ ਆਇਆ ਗੱਦਿਆਂ ਦਾ ਹਨਾ, ਐਮਾਜ਼ੋਨ ਵਾਲੇ ਸੀ ਉਹ, ਤੇ ਦੇ ਕੇ ਨਹੀਂ, ਸਿੰਗਲ ਗੱਦਾ ਮੰਗਾਇਆ ਸੀ ਅਸੀਂ।
ਪਤਾ ਐਮਾਜ਼ੋਨ ਤੋਂ ਸੀ ਇਹ। ਨਹੀਂ, ਪਹਿਲਾਂ ਲੇਟ ਕਰਤਾ ਸੀਗਾ ਉਹਨਾਂ ਨੇ
ਕਹਿੰਦੇ ਜੀ ਲੇਟ ਹੋ ਗਿਆ ਹਾਂ ਵੀ ਹਨਾ, ਦੇ ਕੇ ਨਹੀਂ ਜਾ। ਫਿਰ ਦੂਸਰੀ ਵਾਰ ਅਸੀਂ ਫੇਰ ਔਡਰ ਕਰਤਾ, ਕਹਿੰਦੇ ਜੀ ਅਸੀਂ ਤੁਹਾਡਾ ਪਾਰਸਲ ਆ ਵੀ ਅਸੀਂ ਫੜਾਉਣ ਆਉਂਦੇ ਹਾਂ।
ਜਿੱਦਣ।
ਫਿਰ ਆ ਕੇ ਕਹਿੰਦੇ ਮੰਜੀ ਸਾਹਿਬ ਕੋਲ ਕਿ ਬਰਮਾਲੀਪੁਰ ਕੋਲ?
ਹਾਂ, ਕਹਿੰਦੇ ਜੀ ਅਸੀਂ ਕਹਿੰਦੇ ਵੀ ਕਿੱਥੇ ਫੜਾਈਏ, ਪਹਿਲਾਂ ਤਾਂ ਪੁੱਛਿਆ ਉਹਨਾਂ ਨੇ।
ਵੀ ਕਿੱਥੇ ਆ, ਤਾਂ ਤੁਹਾਡੀ ਲੋਕੇਸ਼ਨ ਪਾਈ ਹੋਈ, ਅਸੀਂ ਕਿ ਦੱਸਤਾ ਵੀ ਦੋਰਾਹੇ ਦੀ ਪਾਈ ਹੋਈ ਆ। ਤੇ ਕਹਿੰਦੇ ਜੀ ਅਸੀਂ ਬਸ ਤੁਹਾਨੂੰ ਸ਼ਾਮ ਤੱਕ ਫੜਾ ਜਾਂਗੇ। ਤੇ ਫਿਰ ਬਾਅਦ ਚ ਫੋਨ ਕਰਿਆ, ਖਾਨੇ ਆਪਾਂ ਨੇ ਫੋਨ ਕਰਿਆ ਜਾਂ ਨਹੀਂ ਪਹੁੰਚਿਆ ਹੈਗਾ ਨਾ ਉਹਨਾਂ ਨੂੰ।
ਬਸ ਆਪਾਂ ਹੀ ਕੀਤਾ ਸੀ।
ਫਿਰ ਆਪਾਂ ਫੋਨ, ਫਿਰ ਕਹਿੰਦੇ ਜੀ ਸਾਡੀ ਤਾਂ ਮੰਜੀ ਸਾਹਿਬ ਕੋਲੋਂ ਐਕਸੀਡੈਂਟ ਹੋ ਗਈ।
ਅਸੀਂ ਵੇਟ ਕਰਦੇ ਰਹੇ ਸ਼ਾਮ ਤੱਕ।
ਹਾਂ, ਕਹਿੰਦੇ ਸਾਡੀ ਤਾਂ ਗੱਡੀ ਐਕਸੀਡੈਂਟ ਹੋ ਗਈ ਸੀਗੀ, ਸਾਡਾ ਤਾਂ ਸਾਰਾ ਸਮਾਨ ਖਰਾਬ ਹੋ ਗਿਆ, ਅਸੀਂ ਕਿੱਥੋਂ ਫੜਾਈਏ। ਐਂ ਲੱਗ ਕੇ ਗੱਲਾਂ ਕਰਨ ਹੋਰੇ ਲੋਟ ਦੀਆਂ। ਦੇਖ ਲਓ ਤੁਸੀਂ ਕੰਪਲੇਂਟ ਪਾ ਦਿਓ, ਤੁਸੀਂ ਐਂ ਕਰ ਦਿਓ।
ਦੋਨੀ ਵਾਰੀ ਉਹਨਾਂ ਨੇ ਪਾਰਸਲ ਹੀ ਨਹੀਂ ਦਿੱਤਾ ਸਾਡਾ।
ਹਾਰ ਕੇ ਭਾਈ ਫਿਰ ਆਪਾਂ ਤਾਂ ਦੂਏ ਲੋਟ ਜਾ ਕੇ ਦੁਕਾਨ ਤੋਂ ਹੀ ਲੈ ਆਏ।
ਬਣਵਾਉਣਾ ਪਿਆ ਫਿਰ ਗੱਦਾ।
ਹਾਂ, ਜਾ ਕੇ ਉੱਥੋਂ ਬਣਵਾ ਕੇ ਕੋਲ ਖੜ ਕੇ ਇਹਨੂੰ ਵਧੀਆ ਨਾਲੇ ਦੇਖ ਕੇ ਵੀ ਕਿੱਦਾਂ ਦਾ ਸਮਾਨ ਪਾਉਂਦੇ ਨੇ ਹਨਾ, ਐਨ ਵਧੀਆ ਬਣਵਾ ਕੇ ਲਿਆਂਦਾ। ਹੁਣ ਕਈ ਤਾਂ ਹੁਣ ਸਮਾਨ ਵੀ ਵਿੱਚ ਗਲਤ ਮਲਤ ਪਾ ਦਿੰਦੇ ਨੇ, ਹਲਕੀ ਸਪੰਜ ਜੀ ਪਾ ਦਿੰਦੇ ਨੇ ਹਨਾ।
ਹਾਂ, ਜਿਹਨੇ ਬਣਵਾਉਣੇ ਹੋਣ ਸਾਹਨੇਵਾਲ ਰੋਡ 'ਤੇ ਹੈ ਫੈਕਟਰੀ ਗੱਦਿਆਂ ਦੀ, ਉੱਥੇ ਬਣਦੇ ਆ। ਸਿੰਗਲ ਬਣਾ ਲਓ ਚਾਹੇ ਡਬਲ ਬੈੱਡ ਦਾ ਬਣਾ ਲਓ।
ਸਿੰਗਲ ਨਾਲੋਂ ਤਾਂ ਡਬਲ ਵਧੀਆ ਰਹਿੰਦੇ ਨੇ ਮੇਰੇ ਹਿਸਾਬ ਨਾਲ।
ਉਹ ਹੁਣ ਸਿੰਗਲ ਚੱਕਿਆ ਨਹੀਂ ਜਾਂਦਾ, ਭਾਰੀ ਇੰਨਾ ਹੁੰਦਾ।
ਸਿੰਗਲ ਚੱਕਣਾ ਔਖਾ, ਚੱਕਣਾ ਇਕੱਲੇ ਬੰਦੇ ਨੂੰ ਔਖਾ ਹੋ ਜਾਂਦਾ।
ਅੱਜ ਹਰਮਨ ਘਰੇ, ਉਹਨੇ ਪਤਾ ਨਹੀਂ ਜਾਣਾ ਸੀ ਕਿਤੇ, ਅੱਜ ਉਹਨੂੰ ਫੇਰ ਛੁੱਟੀ ਆ। ਮੇਰੇ ਪਟਕਾ ਬੰਨ੍ਹ ਦੋ, ਕਹਿੰਦਾ ਮੇਰੇ ਬੂਟ ਦੇ ਦਿਓ, ਜਾਣਾ ਪਤਾ ਨਹੀਂ ਕਿੱਥੇ ਸੀ। ਮੈਂ ਕਿਹਾ ਕਿੱਥੇ ਜਾਣਾ, ਕਹਿੰਦਾ ਇਹ ਨਹੀਂ ਪਤਾ ਹੈਗਾ ਕਿਤੇ। ਚਲੋ ਜੀ, ਹੁਣ ਅਸੀਂ ਆ ਗਏ ਸੀਗੇ ਕੰਮ 'ਤੇ। ਕੱਲ੍ਹ ਮੈਂ ਨਹੀਂ ਆਈ ਸੀਗੀ ਕਿਉਂਕਿ ਮੰਮੀ ਨੇ ਇੱਧਰੋਂ ਸੂਟ ਦਿੱਤਾ ਸੀ, ਕਹਿੰਦੇ ਮੈਂ ਵਿਆਹ 'ਤੇ ਜਾਣਾ, ਮੇਰਾ ਸੂਟ ਬਣਾ ਦੀ। ਨਾਲੇ ਫਿਰ ਹਰਮਨ ਨੂੰ ਛੁੱਟੀ ਸੀਗੀ, ਉਹਨੂੰ ਪੜ੍ਹਾਇਆ, ਸੂਟ ਬਣਾਇਆ। ਮੰਡੀ ਹੁਣ ਹੈਗੀ ਆ ਖਾਲੀ,
ਹਾਂ, ਚੱਲ ਪਈ ਆ, ਉਹ ਤਾਂ ਲੱਗ ਗਏ ਹੁਣ ਜੀਰੀ।
ਜੀਰੀ ਆ ਗਈ, ਉਹ ਪਈਆਂ ਨੇ ਨਾ ਢੇਰੀਆਂ, ਥੋੜ੍ਹੇ ਕੁ ਦਿਨਾਂ ਨੂੰ ਭਰ ਜਾਣੀ ਆ ਹੁਣ ਮੰਡੀ।
ਹਾਂ, ਦੇਖ ਤਾਂ ਇੰਨੀਆਂ ਢੇਰੀਆਂ ਲੱਗ ਗਈਆਂ ਨੇ, ਆਉਣ ਲੱਗ ਦੇਖ ਤਾਂ ਲੱਗ ਆ ਹੋ ਗਿਆ, ਥੋੜਾ ਜਿਹਾ ਰਹਿ ਗਿਆ ਕੰਮ ਬਸ।
ਫਰੀ ਹੋਏ ਨਹੀਂ ਹਜੇ। ਚਲਿਏ,
ਹੋ ਗਿਆ ਵੀਰੇ ਆਪਾਂ ਲੈ ਮੁਕਾਤਾ ਸਾਰਾ ਕੰਮ।
ਕਿੰਨਾ ਟਾਈਮ? ਮੈਂ ਤਾਂ ਹੋ ਗਈ। ਹੋਰ ਕਿੰਨਾ ਟਾਈਮ ਹੋ ਗਿਆ?
ਟਾਈਮ ਹੋ ਗਿਆ 4 ਵੱਜ ਗਏ।
4 ਵਜੇ ਗਏ ਨਾ।
ਪੂਰੇ 4 ਵੱਜ ਚੁੱਕੇ ਨੇ। ਚੱਲੀਏ ਫਿਰ ਘਰ ਨੂੰ।
ਹੋਰ ਜਾਣਾ, ਹਰਮਨ ਦੇ ਪੇਪਰ ਵੀ ਕੱਲ੍ਹ ਨੂੰ। ਤਿੰਨ ਨੇ,
ਅੱਧਾ ਕੁ ਘੰਟਾ ਹੋਰ ਆ ਬਸ, ਚੱਲਦੇ ਹਾਂ 5 ਵਜੇ।
ਤਿੰਨ ਨੇ ਹੈਗੇ।
5 ਵਜੇ ਚੱਲਾਂਗੇ ਆਪਾਂ। ਕੀ ਕਰਦਾ ਸੀਗਾ ਮੈਂ, ਥੋੜਾ ਜਿਹਾ ਕੰਮ ਜਿਹਾ ਸੀਗਾ, ਭੁੱਲ ਗਿਆ ਦੇਖ ਲਾ ਮੈਂ।
ਵੀਰੇ ਦਾ ਕਰਨਾ ਸੀ।
ਹਾਂ, ਉਹ ਵੀ ਕਰਨਾ। ਸਬਸਕ੍ਰਾਈਬਰ ਵਧੇ ਤੇ ਸਾਨੂੰ ਤਾਂ ਚਾਅ ਚੜ ਜਾਂਦਾ। ਇੱਕ ਦਿਨ ਕਿੰਨੇ ਵਧੇ ਸੀਗੇ ਹਨਾ ਇਕੱਠੇ ਹੀ।
ਇਕੱਠੇ ਹੀ 25 ਇੱਕ ਦਿਨ 'ਚ।
ਵਧਣੇ ਚਾਹੀਦੇ ਯਾਰ, ਵੱਧ ਘੱਟ ਨੇ।
ਚਲੋ ਹੌਲੀ ਹੌਲੀ ਹੋ ਜਾਣੀ।
ਹੂੰ
ਲਾਈਕ ਸਬਸਕ੍ਰਾਈਬ ਕਰ ਦਿਆ ਕਰੋ ਵੀ, ਵੀਡੀਓ ਦੇਖਦੇ ਤਾਂ ਬਹੁਤ ਜਾਣੇ ਨੇ ਪਰ ਸਬਸਕ੍ਰਾਈਬ ਨਹੀਂ ਕਰਦੇ ਹੈਗੇ ਨਾ।
ਹਾਂ। ਕਰੀ ਜਾਂਦਾ ਜਿੰਨਾ ਕੁ।
ਜਿਹਨੇ ਕਰਨਾ ਹੁੰਦਾ ਉਹ ਤਾਂ ਕਰ ਦਿੰਦਾ।
ਹਾਂ, ਕਰੀ ਜਾਂਦੇ ਨੇ ਵਿਚਾਰੇ ਨੂੰ।
ਮੈਂ ਕਹਿੰਦੀ ਸੀਗੀ ਵੀ ਨਾ ਤਾਂ ਅੱਜ ਜ਼ਿਆਦਾ ਬੈਠਣਾ ਚਾਹੀਦਾ, ਮੈਂ ਸਵੇਰ ਦੀ ਬੈਠੀ ਸੀਗੀ।
ਹਾਂ।
ਤੇ ਬੈਠਣ ਨਾਲ ਨਾ ਇੱਕ ਪਾਸਾ ਝਰਨ ਝਰਨ ਕਰਨ ਲੱਗ ਜਾਂਦਾ ਸਿਰ 'ਚ, ਬਾਂਹ 'ਚ।
ਓਕੇ।
ਇਹਨੂੰ ਉਹ ਕਹਿੰਦੇ ਆ, ਕੀ ਹੋ ਜਾਂਦੀ, ਕਿਹੜੀ ਪ੍ਰੋਬਲਮ ਆ?
ਸਰਵਾਈਕਲ।
ਨਹੀਂ, ਸਰਵਾਈਕਲ ਤਾਂ ਗਰਦਨ, ਸਾਈਟਿਕਾ।
ਸਕੈਟਿਕਾ।
ਹਾਂ, ਸਾਈਟਿਕਾ।
ਸਾਈਡ ਸਾਈਡ ਤਾਂ ਦੂਸਰੀ ਨੇ ਉਹ ਜਿਹੜੀ ਮੈਨੂੰ ਹੋਈ ਹੈ ਉਹ ਤਾਂ ਹੱਥ 'ਚ।
ਬੈਠਣ ਵਾਲੀ। ਨਹੀਂ, ਉਹ ਇਹੀ ਹੁੰਦੀ ਆ ਜਿਹਦੀ ਇਹ ਬੋਡੀ ਝਰਨ ਝਰਨ ਕਰਨ ਲੱਗ ਜਾਂਦੀ ਆ, ਸਾਈਟਿਕਾ ਹੀ ਹੁੰਦੀ ਆ। ਜਾਂ ਜ਼ਿਆਦਾ ਨਾ ਬੈਠਣਾ ਵੀ ਨਹੀਂ ਚਾਹੀਦਾ, ਜਾਂ ਜੇ ਆਪਾਂ ਲੰਬੇ ਪਏ ਰਹਿੰਦੇ ਹਾਂ ਕਾਫੀ ਟਾਈਮ ਤੋਂ, ਫਿਰ ਉਹਦੇ ਨਾਲ ਵੀ ਇੱਕ ਇੱਕ ਪਾਸਾ ਆਪਣਾ ਨਾ ਝਰਨ ਝਰਨ ਕਰਨ ਲੱਗ ਜਾਂਦਾ। ਨਾ ਬੈਠਿਆ ਕਰੋ, ਨਾ ਲੇਟਿਆ ਕਰੋ, ਦੇਖ ਕੇ ਚੱਲੀ ਜਾਇਆ ਕਰੋ। ਨਹੀਂ ਮੇਰੇ ਵਰਗੇ
ਤੁਰੀ ਜਾ, ਤੁਰੀ ਜਾ।
ਫਿਰ ਉਹ ਹੋ ਜਾਂਦੇ ਨੇ। ਅੱਜ ਆਪਾਂ ਸਵੇਰੇ ਗੱਲ ਕਰਦੇ ਸੀਗੇ ਆਉਂਦੇ ਹੋਏ ਮੀਸ਼ੋ ਵਾਲਿਆਂ ਦੀ ਡਿਲੀਵਰੀ।
ਹਾਂ,
ਹੁਣ ਕੀ ਕਹਿੰਦੇ ਸੱਚ, ਅੱਜ ਮੀਸ਼ੋ ਵਾਲਿਆਂ ਦਾ ਵੀ ਪਾਰਸਲ ਆਪ ਨੂੰ ਆ ਜਾਣਾ ਵਾ। ਉਹ ਕਹਿੰਦੇ ਵੀ ਸਾਡਾ ਆਫਿਸ ਬਣਿਆ ਹੋਇਆ, ਉੱਥੇ ਤੁਹਾਡਾ ਪਾਰਸਲ ਪਿਆ, ਉਹਨਾਂ ਦਾ ਫੋਨ ਆਇਆ ਸੀਗਾ ਵੀ ਕਹਿੰਦੇ ਲੈ ਕੇ ਜਾਓ।
ਲੈ ਕੇ ਜਾਓ। ਬੰਦਾ ਭੇਜੋ, ਲੈ ਕੇ ਜਾਓ।
ਤੇ ਹੁਣ ਦੇਖਦੇ ਆ ਵੀ ਪਾਰਸਲ ਪਹੁੰਚਦਾ ਜਾਂ ਨਹੀਂ ਪਹੁੰਚਦਾ। ਬਾਹਰ ਅੱਜ ਬਹੁਤ ਗਰਮੀ ਸੀ, ਧੁੱਪ ਬਹੁਤ ਜ਼ਿਆਦਾ ਸੀ, ਇਸ ਲਈ ਬਾਂਹ ਤਾਂ ਅਜੇ ਕਾਂ ਵੀ ਨਹੀਂ ਦਿਸਦਾ ਹੈਗਾ। ਇੰਨੀ ਜ਼ਿਆਦਾ ਧੁੱਪ ਸੀ, ਇੰਨੀ ਗਰਮੀ ਸੀਗੀ। ਦਰਖਤ ਵਿਚਾਰੇ ਮੁਰਝਾਏ ਪਏ ਨੇ।
ਆਹ ਤਾਂ ਪੱਕ ਗਈ ਜੀਰੀ ਜਮਾਂ ਹੀ ਹਨਾ, ਪੀਲੀ ਹੋ ਗਈ ਦੇਖ ਲਾ ਦੋ ਕੁ ਦਿਨਾਂ 'ਚ ਹੀ ਹਨਾ।
ਇਹਦੇ
ਹਲੇ ਕੱਲ ਪਰਸੋਂ ਆਪਾਂ ਗੱਲ ਕਰਦੇ ਸੀਗੇ, ਐਨ ਪੱਕ ਗਈ ਸੰਗਤ ਨੂੰ।
ਦੁਸਹਿਰੇ ਦੇ ਨੇੜੇ ਤੇੜੇ ਨਾ ਖੇਤ ਹੋ ਜਾਂਦੇ ਆ ਖਾਲੀ, ਪਰ ਇਸ ਵਾਰ ਨਾ ਜਿਹੜਾ ਦੁਸਹਿਰਾ ਵਾ ਉਹ ਜਲਦੀ ਆ ਗਿਆ।
ਹਾਂ, ਜਲਦੀ ਆ ਗਿਆ।
ਹੂੰ।
AI ਵੀ ਗਲਤ ਟੈਕਨੀਕ ਆ ਨਾ ਨਾਲੇ ਕਹਿੰਦੇ ਵਿੱਚ ਬਈ।
ਵਧੀਆ ਨਹੀਂ ਹੈਗੀ, ਕੀ ਤੋਂ ਕੀ ਬਣ ਜਾਣਾ ਤਾਂ।
ਹੂੰ। ਹਾਂ, ਕਹਿੰਦੇ ਨੇ, ਕਹਿੰਦੇ AI ਬਹੁਤ ਗਲਤ ਟੈਕਨੀਕ ਆ। ਐਲਨ ਮਸਕ ਨੇ ਵੀ ਕਿਹਾ ਸੀਗਾ ਕਾਫੀ ਚਿਰ ਪਹਿਲਾਂ, ਜਦ AI technique ਆਈ ਹੈ ਨਾ, ਐਲਨ ਮਸਕ ਨੇ ਵੀ ਕਹੀ ਸੀ ਇਹ ਗੱਲ ਵੀ ਇਹ ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖ ਲਈ ਬਹੁਤ ਖਤਰਨਾਕ ਚੀਜ਼ ਹੈ AI।
ਹੂੰ। ਠੀਕ ਹੈ।
ਉਹ ਗੱਲ ਹੁਣ ਸਾਬਤ ਹੋਣ ਲੱਗੀ ਹੌਲੀ ਹੌਲੀ। AI ਹੁਣ ਆਪਣੇ ਆਪ ਹੀ ਆਈ ਜਾਂਦੀ ਹਰੇਕ ਜਗ੍ਹਾ। ਹੁਣ ਕੰਪਿਊਟਰ ਦੇ ਵਿੱਚ ਉਹ ਮੈਂ ਕਰਨ ਹੀ ਲੱਗਿਆ ਹੋਇਆ ਸੀਗਾ, ਉਹ 'ਚ ਵੀ AI ਆ ਗਿਆ।
ਹਰੇਕ ਉਹਦੇ ਵਿੱਚ ਵੀ ਸੀ।
ਮੈਂ ਹੁਣ ਸਾਰੇ ਕੁਝ ਬੰਦ ਹੋਈ ਜਾਂਦਾ ਵਾ, ਪਤਾ ਨਹੀਂ ਕੀ ਵਾਇਰਸ ਆ ਗਿਆ, ਪਤਾ ਨਹੀਂ ਕੀ ਹੋਇਆ। ਕਨੈਕਟ ਨਹੀਂ ਸੀ ਹੋ ਰਿਹਾ, ਉਹ 'ਚ AI ਲਿਖ ਕੇ ਆਇਆ ਇੱਕ ਸਾਈਡ ਤੇ। ਕੋਈ ਵੀ ਕੰਮ ਆ, ਉਹਨੂੰ ਚੰਗੇ ਕੰਮ ਲਈ ਵਰਤੋ ਤਾਂ ਵਧੀਆ ਵਾ, ਜੇ ਉਹਨੂੰ ਗਲਤ ਕੰਮਾਂ ਲਈ ਵਰਤਦੇ ਆ ਤਾਂ ਗਲਤ ਵਾ ਹਨਾ। ਤਕਨੀਕ ਕੋਈ ਵੀ ਆ,
ਇਹ ਤਾਂ ਹੈ।
ਪਰ ਦੁਰਵਰਤੋਂ ਜ਼ਿਆਦਾ ਹੁੰਦੀ ਆ ਹਨਾ।
ਹਾਂਜੀ, ਹੁਣ ਅਸੀਂ ਆ ਗਏ ਸੀਗੇ ਦੁਰਾਹੇ, ਸਬਜ਼ੀ ਲੈਣੀ ਸੀਗੀ। ਇੱਥੇ ਗੱਡੀ ਖੜਾ ਕੇ ਸਬਜ਼ੀ ਲੈਣ ਲੱਗੀ ਸੀ, ਕਿਉਂਕਿ ਬਾਜ਼ਾਰ 'ਚ ਫਿਰ ਜਾਣਾ ਹੈ ਨਹੀਂ ਸੀਗਾ, ਇੱਧਰਲੇ ਰਸਤੇ 'ਚ ਹੀ ਜਾਂਦੇ ਹੁੰਦੇ ਹਾਂ, ਤਾਂ ਕਰਕੇ ਇੱਥੇ ਖੜ੍ਹਨਾ ਪਿਆ। ਇਸ ਟਾਈਮ ਟ੍ਰੈਫਿਕ ਬਹੁਤ ਜ਼ਿਆਦਾ ਹੋ ਜਾਂਦੀ ਆ, ਕਿਉਂਕਿ ਸਾਰਿਆਂ ਨੂੰ ਕੰਮਾਂ ਕਾਰਾਂ ਤੋਂ ਛੁੱਟੀ ਹੋਈ ਹੁੰਦੀ ਆ। ਇਸ ਕਰਕੇ ਨਾ ਸ਼ਾਮ ਦੇ ਟਾਈਮ ਥੋੜ੍ਹੀ ਜਿਹੀ ਟ੍ਰੈਫਿਕ ਜ਼ਿਆਦਾ ਹੁੰਦੀ ਆ। ਹਾਂਜੀ, ਹੁਣ ਸਬਜ਼ੀ ਲੈ ਆਂਦੀ। ਅੱਜ ਲਿਆ ਕੱਦੂ, ਬਹੁਤ ਟਾਈਮ ਬਾਅਦ ਲੈ ਕੇ ਆਂਦਾ ਨਾ ਕੱਦੂ।
ਬਹੁਤ ਟਾਈਮ ਬਾਅਦ।
ਆਹ ਟਾਈਮ ਟ੍ਰੈਫਿਕ ਹੋਣ ਲੱਗ ਜਾਂਦੀ ਹੈ
ਕੱਦੂ ਆਪਾਂ ਉਹਨਾਂ ਦੇ ਖਾਂਦੇ ਹੁੰਦੇ ਸੀ ਵੈਸੇ, ਜਿਹੜੇ ਆਪਣਾ ਹਾਂ ਬਣਿਆ ਆਪਣਾ ਬੀਜਦੇ ਨੇ,
ਪਿੰਡ ਵਾਲਿਆਂ ਦੇ। ਉਹ ਬੀਜਦੇ ਆ ਕੱਦੂ, ਤੋਰੀ, ਕਰੇਲੇ,
ਉਹਨਾਂ ਦਾ ਵਧੀਆ ਹੁੰਦਾ।
ਗਰਮੀ ਗਰਮੀ।
ਹੂੰ।
ਤੇ ਹੁਣ ਸਰਦੀ ਸਰਦੀ ਸਾਗ, ਮੇਥੇ, ਪਾਲਕ,
ਸਾਗ ਅਰਬੀ ਵੀ ਬੀਜੀ ਇਹਨਾਂ ਨੇ, ਮੈਨੂੰ ਲੱਗਦਾ ਹੋ ਗਈ ਹੁਣ ਅਰਬੀ ਹੋ ਗਈ।
ਉਹ ਚੀਜ਼ਾਂ।
ਵਧੀਆ ਰਹਿੰਦੀ ਵੈਸੇ, ਫਰੈਸ਼ ਚੀਜ਼ ਹੁੰਦੀ, ਨਾਲੇ ਐ ਪਤਾ ਹੁੰਦਾ ਵੀ ਸਾਫ ਸੁਥਰੀ ਆ, ਬਿਨਾਂ ਟੀਕੇ ਤੋਂ ਹਨਾ, ਔਰਗੈਨਿਕ ਆ, ਦਵਾਈਆਂ ਦੀ ਫਾਲਤੂ ਵਰਤੋਂ ਨਹੀਂ ਕੀਤੀ ਗਈ ਹਨਾ, ਯੂਰੀਆ ਯਾਰੀਆ ਨਹੀਂ ਪਾਉਂਦੇ ਉਹ, ਔਰਗੈਨਿਕ ਵਰਤਦੇ ਨੇ ਉਹ।
ਜਿਹੜੀ ਆਪਾਂ ਲੈਂਦੇ ਹਾਂ ਨਾ ਬਾਜ਼ਾਰ ਚੋਂ, ਇਹ ਕਈ ਦਿਨਾਂ ਦੀਆਂ ਪਈਆਂ ਹੁੰਦੀਆਂ ਨੇ।
ਪਈਆਂ ਵੀ ਹੁੰਦੀਆਂ ਨੇ ਇਹਨਾਂ 'ਚ, ਫਿਰ ਦਵਾਈਆਂ ਵੀ ਵਰਤਦੇ ਨੇ ਨਾ। ਹੁਣ ਉਹ ਦਵਾਈ ਨਹੀਂ ਵਰਤਦੇ,
ਉਹ ਜਦੋਂ ਮਰਜ਼ੀ ਅਸੀਂ ਲੈ ਆਈਏ, ਉਹਨਾਂ ਨੇ ਕੋਲ ਖੜ੍ਹ ਕੇ ਤਾਜ਼ੀ ਤੋੜ ਕੇ ਹੀ ਦੇਣੀ ਆ।
ਦਵਾਈ ਵੀ ਨਹੀਂ ਵਰਤਦੇ, ਉਹ ਰਿਓ ਪਾਉਂਦੇ ਨੇ, ਆਹ ਰੂੜੀ ਵਾਲਾ ਇਹ ਪਾਉਂਦੇ ਨੇ, ਔਰਗੈਨਿਕ ਵਰਤਦੇ ਨੇ ਚੀਜ਼ਾਂ।
ਉਹ ਦੂਜਾ ਰਿਓ ਪਾਉਂਦੇ ਨੇ।
ਆਹ ਜਵਾਕ ਲਾਇਆ ਗੱਡੀ ਚਲਾਉਣ ਆਪ ਨਸ
ਫਿਰ ਹੁਣ ਜਵਾਕ ਚੱਕਦੇ ਨੇ, ਜਿੱਦ ਕਰਦੇ ਨੇ।
ਐਂ ਥੋੜੀ ਹੁੰਦਾ ਵਾ,
ਹਰਮਨ ਤਾਂ ਕਹਿੰਦਾ ਮੈਨੂੰ ਅੱਜ ਹੀ ਫੜਾ ਦਿਓ।
ਐਂ ਥੋੜੀ ਹੁੰਦੀ ਹੈ ਗੱਲਬਾਤ, ਪਿਆ ਕਹਿੰਦਾ ਹੋਵੇ।
ਇਹ ਤਾਂ ਪੇਰੈਂਟਸ ਨੂੰ ਚਾਹੀਦਾ ਨਾ ਜਿਹੜੇ ਦਿੰਦੇ ਨੇ।
ਹਾਂ, ਉਹ ਨਾਲ ਬੈਠਾ ਵਾ, ਭੋਰਾ ਭੋਰਾ ਜਵਾਕ ਚਲਾਉਣ ਲੱਗਿਆ। ਦੱਸ ਕਦ ਸੜਕ ਬਣਾਉਣੀ ਆ ਇਹਨਾਂ ਨੇ।
ਅੱਜ ਵੀ ਸਾਡਾ ਪਾਰਸਲ ਹੋ ਗਿਆ ਕੈਂਸਲ, ਜਿਹੜਾ ਨਹੀਂ ਆਇਆ। ਉਹ ਕਹਿੰਦਾ ਦੁਬਾਰਾ ਆਰਡਰ ਹੈਗੇ ਉਹਨਾਂ ਕੋਲ ਹੀ ਆ, ਰੱਖੀ ਬੈਠੇ ਨੇ, ਰੱਖੀ ਬੈਠੇ ਸੀਗੇ ਆਪਣੇ ਦਫ਼ਤਰ 'ਚ ਰੱਖੀ ਬੈਠੇ ਨੇ।
ਮੈਂ ਤਾਂ ਮੀਸ਼ੋ ਡਿਲੀਟ ਮਾਰ ਦੇਣੀ ਆ ਹੁਣ, ਮੈਂ ਤਾਂ ਮੀਸ਼ੋ ਡਿਲੀਟ ਕਰ ਦੇਣੀ ਆ,
ਨਾਲੇ ਸਾਨੂੰ ਫੋਨ ਕੀਤਾ ਵੀ ਲੈ ਜਾਓ, ਫਿਰ ਕਹਿੰਦੇ ਜੀ ਸਾਈਟ ਬਿਜ਼ੀ ਚੱਲਦੀ ਹੈ ਕਹਿੰਦੇ।
ਮੈਂ ਤਾਂ ਮੀਸ਼ੋ ਡਿਲੀਟ ਮਾਰ ਦੇਣੀ। ਮੈਂ ਤੈਨੂੰ ਕਹਿੰਦਾ, ਮੈਂ ਤਾਂ ਮੀਸ਼ੋ ਡਿਲੀਟ ਮਾਰ।
ਹੁਣ ਕਹਿੰਦੇ ਉਹ ਸ਼ੋਅ ਨਹੀਂ ਹੁੰਦਾ ਹੈਗਾ, ਕੈਂਸਲ ਕਰਿਆ ਹੋਇਆ ਉਹਨਾਂ ਨੇ। ਇਹ ਹਾਲ ਨੇ ਮੀਸ਼ੋ ਵਾਲਿਆਂ ਦੇ, ਜਿਹੜੇ ਲੁਧਿਆਣੇ ਵਗੈਰਾ ਵਾਲੇ ਜਾਂਦੇ ਨੇ ਹਨਾ, ਵੀ ਇਹ ਰਸਤਾ ਚੱਲਦਾ ਵਾ।
ਗੂਗਲ ਮੈਪ ਤੇ ਦੇਖ ਲੈਂਦੇ ਨੇ ਲੋਕ ਵੀ ਹਾਂ ਕਿੱਧਰ ਦੀ ਟ੍ਰੈਫਿਕ ਫਰੀ ਆ।
ਬਹੁਤ ਟ੍ਰੈਫਿਕ ਆਉਣ ਲੱਗ ਗਈ ਹੁਣ ਇੱਧਰ ਜੀ, ਦੇਖ ਲੈ ਕਿਵੇਂ ਗੱਡੀ ਜਾਂਦੀ ਹੈ ਨਾ, ਸਾਰੀਆਂ ਗੱਡੀਆਂ ਇੱਧਰ ਚ ਆਉਣ ਲੱਗ ਗਈਆਂ।
ਉਹੀ ਆ ਵੀ ਲੋਕਾਂ ਨੂੰ ਪਤਾ ਲੱਗ ਗਿਆ ਹੁਣ ਵੀ ਇੱਧਰ 'ਚ ਹੀ ਸੜਕ ਬਣ ਚੁੱਕੀ ਆ।
ਹਾਂ, ਇਹ ਤੋੜੋ।
ਇਹ ਤੋੜੋ ਚੰਗੀ ਤਰ੍ਹਾਂ। ਟਿੱਪਰਾਂ ਜਿਹੇ ਨਹੀਂ ਬਹੁਤ ਤੰਗ ਕੀਤਾ, ਐਡੇ ਐਡੇ ਟਿੱਪਰ ਨਿਕਲਦੇ ਆ। ਐਡੇ ਐਡੀਆਂ ਟਰਾਲੀਆਂ ਆਉਂਦੀਆਂ ਨੇ ਭਰ ਭਰ।
ਉਹਨਾਂ ਨੇ ਵੀ ਜਾਣਾ ਹੀ ਆ ਹੁਣ, ਕਿਸੇ ਨਾ ਕਿਸੇ ਤਰ੍ਹਾਂ ਜਾਣਾ ਹੀ ਆ। ਲਓ ਜੀ, ਪਹੁੰਚ ਚੁੱਕੇ ਆਪਾਂ ਪਿੰਡ। ਮਿਲਦੇ ਆ ਜਾ ਕੇ ਹਰਮਨ ਨੂੰ। ਹਰਮਨ ਦਾ ਅੱਜ ਹੁੰਦਾ
ਹਰਮਨ ਤੋਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਸਟੈਫੀ ਮਿਲਦੀ ਹੁੰਦੀ ਆ।
ਸਟੈਫੀ?
ਸਟੈਫੀ ਨੂੰ ਚਾਅ ਚੜ੍ਹ ਜਾਂਦਾ। ਕਹਿੰਦੀ ਮੈਨੂੰ ਚੱਕ ਲਓ ਚਾਹੀਦੇ ਨੇ। ਆ ਗਏ, ਰੌਲਾ ਪਾਉਂਦੀ ਆ।
ਹਾਂ।
ਪਹਿਲਾਂ ਤਾਂ ਉਹਨੂੰ ਦੇਖਦੀ ਆ ਵੀ ਟੇਬਲ ਤੇ ਜਾ ਕੇ ਵੀ ਟੇਬਲ ਤੇ ਇਹਨਾਂ ਨੇ ਕੁਛ ਰੱਖਿਆ।
ਅੱਛਾ, ਸਹੀ ਗੱਲ ਆ।
ਐਪਲ ਨੂੰ ਐਪਲ ਵਧੀਆ ਲੱਗਦੇ ਨੇ, ਐਪਲ ਜਿੰਨੇ ਮਰਜ਼ੀ ਹੋਣ। ਇਹਦੀ ਕਿੰਨੀ ਹੁੰਦੀ ਕਿ ਹੁਣ ਕਹੂਗੀ ਅੰਦਰ ਚਲੋ। ਲੈ, ਲੈ, ਇਹ ਮੇਰਾ ਫੋਨ ਸਾਹਮਣੇ ਪਈਆਂ। ਕੀ ਹੋਇਆ? ਉਹ ਸਟੈਫੀ, ਸਟੈਫੀ। ਇਹ ਲੇਜ਼ ਖਾਣੇ ਨਹੀਂ? ਨਹੀਂ ਖਾਣੇ? ਦੇਖਿਓ, ਹਾਏ ਹਾਏ। ਦੇਖ, ਮੈਂ ਤੇ ਉੱਥੇ ਹੀ ਬੈਠ ਗਈ ਆਵਾਜ਼ ਸੁਣ ਕੇ ਤੁਹਾਡੀ।
ਹਰਮਨ ਕੀ ਕਰਦਾ ਹੈ? ਹੈਂ ਹਰਮਨ, ਹਰਮਨ ਕੀ ਕਰਦਾ? ਆ ਜਾ, ਆ ਜਾ। ਹਾਂਜੀ, ਮਨਪ੍ਰੀਤ ਲੱਗੀ ਕੱਟਣ ਸਬਜ਼ੀ। ਇਹ ਬਣਾਊ ਅੱਜ ਕੱਦੂ। ਇੱਧਰ ਹਰਮਨ ਹੋਣੀ ਲੱਗੇ ਨੇ ਖੇਡਣ। ਹਰਮਨ ਆ ਗਿਆ, ਹਰਮਨ ਦਾ ਆੜੀ ਕੀਰਤ ਆ ਗਿਆ। ਦੋਏ ਜਣੇ ਖੇਡਣ ਲੱਗੇ ਹੋਏ ਨੇ। ਹਰਮਨ, ਸਾਡੇ ਵੀ ਕਿੱਥੇ ਗਈ? ਉੱਧਰ। ਇਹਦਾ ਲੱਗ ਗਿਆ ਗੱਡੀਆਂ ਭੰਨਣ।
ਪੂਰਾ ਟਰੈਕਟਰ ਤੇ ਕਿਆ ਆ?
ਲੋ।
ਕੀ?
ਕਮਾਲ ਕਰਤੀ ਹਰਮਨ ਨੇ, ਟਰੈਕਟਰ ਖੜਾ ਕਰਤਾ ਮੂਹਰੇ ਉਹ।
ਉਹ ਡਿੱਗ ਗਿਆ, ਡਿੱਗ ਗਿਆ।
ਆ ਕਰਤਾ ਸਟੰਟ ਹਰਮਨ ਨੇ, 4x4 ਲਾਤਾ, 4x4। ਉਹ ਹਰਮਨ ਨੇ 4x4 ਨੂੰ ਘੁਮਾਤਾ। ਹਰਮਨ, ਤੁਸੀਂ ਕੁਛ ਕਹਿਣਾ ਚਾਹੁੰਦੇ ਹੋ? ਕੀ ਕਹੋਗੇ?
ਮੇਰੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰ ਲਿਓ।
ਹਾਂਜੀ, thank you.
Thank you.